ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਆਪ ਨੂੰ ਜ਼ਿੰਦਗੀ ਦਾ ਸਭ ਤੋਂ ਵਧੀਆ ਤੇ ਖੁਸ਼ੀ ਵਾਲਾ ਮੇਰੇ ਵਾਸਤੇ ਦਿਨ ਹੈ ਕਿ ਜਿਹੜਾ ਆਪਾਂ ਇੱਕ ਸਾਲ ਲੋੜਵੰਦ ਪਰਿਵਾਰਾਂ ਵਾਸਤੇ ਮੈਡੀਕਲ ਦੇ ਕੈਂਪ ਲਾਏ, ਰਾਸ਼ਨ ਦੇ ਕੈਂਪ ਲਾਏ, ਘਰ ਬਣਾ ਕੇ ਦਿੱਤੇ, ਬਹੁਤ ਸਾਈਕਲਾਂ ਦਿੱਤੀਆਂ, ਮਸ਼ੀਨਾਂ ਦਿੱਤੀਆਂ, ਵੱਡੇ ਵੱਡੇ ਪ੍ਰੋਜੈਕਟ ਲਾਏ, ਉਹਨਾਂ ਦੇ ਜਿਹੇ ਅਵਾਰਡ ਦਿੱਤੇ ਨੇ। ਮੈਨੂੰ ਮਾਣ ਹੈ 321 ਡੀ ਦੇ ਕਿ ਮੇਰੇ ਗਵਰਨਰ ਹੁੰਦਿਆਂ 45 ਸਾਲ ਦਾ ਇਤਿਹਾਸ ਰਚਾਇਆ, ਪਹਿਲੀ ਵਾਰੀ 100 ਐਮਜੀਐਫ ਬਣਿਆ। ਇਸ ਡਿਸਟ੍ਰਿਕਟ ਨੂੰ ਮਾਣ ਹੋਣਾ ਚਾਹੀਦਾ ਹੈ। ਇਹ ਸੰਤ ਬਾਬਾ ਪ੍ਰੇਮ ਸਿੰਘ ਦੀ ਕਿਰਪਾ ਕਰਕੇ ਸਾਰਾ ਕੁਝ। ਕਲੱਬ ਅਸੀਂ ਬਹੁਤ ਬਣਾਏ, ਮੈਂਬਰਸ਼ਿਪ 'ਚ ਅਸੀਂ ਪਹਿਲੇ ਨੰਬਰਾਂ 'ਚ ਆਏ, ਹਰ ਚੀਜ਼ 'ਚ। ਪਰਮਾਤਮਾ ਕਰੇ ਮੈਨੂੰ ਤੇ ਮੇਰੇ ਕਲੱਬ ਨੂੰ, ਮੇਰੇ ਸਾਰੇ ਲਾਇਨ ਮੈਂਬਰਾਂ ਨੂੰ ਇੰਨੀ ਸ਼ਕਤੀ ਦੇਵੇ ਕਿ ਹਮੇਸ਼ਾ ਲੋੜਵੰਦ ਵਾਸਤੇ ਤਤਪਰ ਰਹਿਣ ਤੇ ਚੜ੍ਹਦੀ ਕਲਾ 'ਚ ਰਹਿਣ। ਮੈਂ ਕੱਲੇ ਕੱਲੇ ਲਾਇਨ ਮੈਂਬਰ ਦਾ, ਕੱਲੇ ਕੱਲੇ ਕਲੱਬ ਦਾ, ਜਿਸ ਕਦਮਾਂ ਤੋਂ ਚੱਲ ਕੇ ਆਏ, ਮੈਂ ਆਪਣੀਆਂ ਤਲੀਆਂ ਥੱਲੇ ਰੱਖਦਾ ਕਿ ਜਿੰਨਾ ਮੇਰਾ ਇਹਨਾਂ ਮਾਣ ਤੇ ਸਨਮਾਨ ਕੀਤਾ ਹੈ, ਮੇਰਾ ਇੱਕ ਸੱਦੇ ਦੇ ਇੱਥੇ ਆਏ ਨੇ, ਸਾਰੇ ਅਵਾਰਡ ਲਗੇ ਨੇ। ਤੇ ਮੇਰੇ ਹਿਸਾਬ ਦੇ ਨਾਲ 321 ਡੀ ਦਾ ਜੇ ਆਪਾਂ 45 ਸਾਲ, ਮੈਂ ਬਾਬੇ ਤੋਂ ਡਰਦਾ, ਕਹਿੰਦਾ ਗੁਰੂ ਤੋਂ ਡਰਦਾ, ਇਹ ਵੀ ਇੱਕ ਰਿਕਾਰਡ ਹੈ ਜਿਹੜਾ ਅਵਾਰਡ ਫੰਕਸ਼ਨ ਇੰਨਾ ਵੱਡਾ ਹੋਇਆ।
ਖੇੜਾ ਸਾਹਿਬ, ਅੱਜ ਲਾਇਨਸ ਕਲੱਬ ਦੇ ਫੰਕਸ਼ਨ 'ਚ ਆਏ ਹੋ ਤੇ
ਦੇਖੋ, ਲਾਇਨਸ ਕਲੱਬ ਜਿਹੜਾ ਹੈ ਨਾ, ਇੰਟਰਨੈਸ਼ਨਲ ਬਾਡੀ ਆ ਔਰ ਸਾਨੂੰ ਬੜਾ ਮਾਣ ਹੈ ਕਿ ਸਾਡੇ ਇਲਾਕੇ ਦੇ ਬਹੁਤ ਸਿਰਕੱਢ ਸਰਦਾਰ ਰਿਸ਼ਪਾਲ ਸਿੰਘ ਬੱਚਾ ਜੀ ਵੀ, ਐਕਸ ਚੇਅਰਮੈਨ ਮਾਰਕੀਟ ਕਮੇਟੀ ਭੁਲੱਥ, ਇੱਕ ਬਹੁਤ ਵੱਡੇ ਵਪਾਰੀ ਵੀ ਨੇ ਔਰ ਇੱਕ ਬਹੁਤ ਵੱਡੇ ਸਮਾਜ ਸੇਵੀ ਨੇ। ਉਹਨਾਂ ਨੇ ਇਸ ਸੰਸਥਾ ਨੂੰ ਚਾਰ ਚੰਦ ਲਾਏ ਨੇ। ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਕਿਸ ਮੁਕਾਮ ਤੇ ਉਹ ਪਹੁੰਚੇ ਨੇ ਔਰ ਉਸ ਤੋਂ ਇਲਾਵਾ ਜੋ ਉਹਨਾਂ ਨੇ ਸੇਵਾ ਕੀਤੀ ਆ ਸਪੋਰਟਸ ਦੇ ਖੇਤਰ 'ਚ, ਹੈਲਥ ਦੇ ਖੇਤਰ 'ਚ, ਗਰੀਬਾਂ ਦੀ ਇਮਦਾਦ ਦੇ ਖੇਤਰ ਵਿੱਚ, ਸੋ ਬੜਾ ਹੀ ਕਾਬਲੇ ਤਾਰੀਫ ਹੈ। ਮੈਨੂੰ ਬੜਾ ਅੱਛਾ ਲੱਗਿਆ ਕਿ ਸਾਡੇ ਇੱਕ ਸਤਿਕਾਰਯੋਗ ਵੀਰ ਦਾ ਇੰਨਾ ਮਾਣ ਤਾਣ, ਇੱਕ ਬਹੁਤ ਹਾਈ ਲੈਵਲ ਦੇ ਉੱਤੇ ਲਾਇਨਸ ਕਲੱਬ ਵਿੱਚ ਉਹਨਾਂ ਦਾ ਮੁਕਾਮ ਹੋਇਆ।
ਕੀ ਸੰਦੇਸ਼ ਹੈ ਆਮ ਲੋਕਾਂ ਨੂੰ?
ਮੇਰਾ ਸੰਦੇਸ਼ ਇਹੀ ਹੈ ਕਿ ਜਿਵੇਂ ਲਾਇਨਸ ਕਲੱਬ ਲੋਕਾਂ 'ਚ ਇੱਕ ਸੋਸ਼ਲ ਸਰਵਿਸ ਦੇ ਨਜ਼ਰੀਏ ਨਾਲ ਵਿਚਰ ਰਹੀ ਆ, ਇਹਨਾਂ ਤੋਂ ਸੇਧ ਲੈ ਕੇ ਆਪਾਂ ਨੂੰ ਵੀ ਸਭ ਨੂੰ ਜਿੰਨਾ ਹੋ ਸਕੇ, ਵੈਸੇ ਤਾਂ ਸਾਡੇ ਫਲਸਫਾ ਹੀ ਆ ਗੁਰੂ ਸਾਹਿਬ ਦਾ ਕਿ ਦਸਵੰਧ ਕੱਢਣਾ ਚਾਹੀਦਾ, ਪਰ ਚਲੋ ਜੇ ਉਹ ਦਸਵੰਧ ਨਹੀਂ ਤੇ ਕੁਛ ਨਾ ਕੁਛ ਹਿੱਸਾ ਜਿਹੜਾ ਵਾ ਗਰੀਬਾਂ ਦੀ ਇਮਦਾਦ ਲਈ, ਲੋੜਵੰਦਾਂ ਦੀ ਇਮਦਾਦ ਲਈ, ਇਹੀ ਬੇਸਿਕਲੀ ਮੋਟੋ ਜਿਹੜਾ ਹੈ ਲਾਇਨਸ ਕਲੱਬ ਦਾ ਵੀ ਹੈ। ਠੀਕ ਹੈ ਜੀ।
ਮੈਂ ਲਾਇਨ ਦਵਿੰਦਰ ਸਿੰਘ ਕਾਲੜਾ, ਮੇਰੇ ਚੇਅਰਮੈਨ ਮੈਨੂੰ ਬਣਾਇਆ ਲਾਇਨ ਰਿਸ਼ਪਾਲ ਸਿੰਘ ਬੱਚਾ ਜੀ ਨੇ, ਜਿਹਦਾ ਅਵਾਰਡ ਫੰਕਸ਼ਨ ਸੀ, ਜਿਸ ਦਾ ਨਾਮ ਰੱਖਿਆ ਸੀ ਸ਼ੁਕਰਾਨਾ।
ਸਭ ਤੋਂ ਪਹਿਲਾਂ ਸ਼ੁਕਰਾਨਾ ਕੀਤਾ ਅਸੀਂ ਪਰਮ ਪਿਤਾ ਪਰਮਾਤਮਾ ਦਾ। ਉਸ ਤੋਂ ਬਾਅਦ ਅਸੀਂ ਸਾਰੇ ਹੀ ਲਾਇਨਸ ਦੇ ਜਿੰਨੇ ਵੀ ਡਿਸਟ੍ਰਿਕਟ ਨੇ, ਜਿਨ੍ਹਾਂ ਨੇ ਬਹੁਤ ਅੱਛਾ ਕੰਮ ਕੀਤਾ, ਬਿਹਤਰੀਨ ਕੰਮ ਕੀਤਾ, 150 ਕਲੱਬਾਂ ਨੇ ਸਾਡੀਆਂ, ਉਹਨਾਂ ਨੂੰ ਅੱਜ ਉਹਨਾਂ ਦੇ ਪਿਛਲੇ ਸਾਲ ਦੇ ਜਿੰਨੇ ਵੀ ਮਾਨਵਤਾ ਦੇ ਸੇਵਾ ਦੇ ਉਹਨਾਂ ਨੇ ਕੰਮ ਕੀਤੇ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਪ੍ਰੋਜੈਕਟਾਂ ਕਰਕੇ। ਜਿਹੜੇ ਪ੍ਰੋਜੈਕਟ ਸਨ, ਉਹ ਬਹੁਤ ਹੀ ਬਿਹਤਰੀਨ ਪ੍ਰੋਜੈਕਟ ਹੋਏ। ਡਿਸਟ੍ਰਿਕਟ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਸਾਡਾ ਡਿਸਟ੍ਰਿਕਟ ਜਿਹੜਾ ਲੇਹ ਲਦਾਖ ਤੋਂ ਔਰ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਇਹ ਸਾਰਾ ਵਿੱਚ ਮਿਲਾ ਕੇ 150 ਕਲੱਬਾਂ ਨੇ ਵਿੱਚ ਇੱਥੇ ਹਿੱਸਾ ਲਿਆ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹਦੇ ਵਿੱਚ ਕਰੋੜਾਂ ਦੇ ਪ੍ਰੋਜੈਕਟ ਹੋਏ ਨੇ, ਜਿਹੜੇ ਕਲੱਬਾਂ ਨੇ ਆਪਣੇ ਆਪਣੇ ਏਰੀਆ ਦੇ ਵਿੱਚ ਕੀਤੇ ਨੇ। ਔਰ ਅੱਜ ਅਸੀਂ ਉਹਨਾਂ ਕਲੱਬਾਂ ਦਾ ਸ਼ੁਕਰਾਨਾ ਕੀਤਾ ਹੈ, ਉਹਨਾਂ ਦਾ ਅਵਾਰਡ ਸੈਰਾਮਨੀ ਕੀਤੀ, ਜਿਸ ਦੇ ਵਿੱਚ ਬਹੁਤ ਸਾਰੀਆਂ ਮਾਨਵਰ ਹਸਤੀਆਂ, ਪੰਕਜ ਜੀ ਦੇਹਰਾਦੂਨ ਤੋਂ ਆਏ ਔਰ ਇੱਥੋਂ ਦੇ ਲੋਕਲ ਜਿਹੜੇ ਵਿਧਾਇਕ ਨੇ ਸੁਖਪਾਲ ਸਿੰਘ ਖਹਿਰਾ ਜੀ, ਉਹ ਵੀ ਸਪੈਸ਼ਲ ਤੌਰ ਤੇ ਹੋ ਕੇ ਇੱਥੇ ਆ ਕੇ ਆਸ਼ੀਰਵਾਦ ਦੇ ਕੇ ਗਏ। ਮੈਂ ਇੱਕ ਵਾਰ ਫੇਰ ਬੀਇੰਗ ਐਨ ਚੇਅਰਮੈਨ ਆਪਣੀ ਸਾਰੀ ਟੀਮ, ਲਾਇਨ ਰਜੀਵ ਵਿਗ ਜੀ ਦਾ, ਲਾਇਨ ਰਜੀਵ ਖੋਸਲਾ ਜੀ ਦਾ, ਲਾਇਨ ਕੇਹਰ ਸਿੰਘ ਜੀ ਦਾ, ਲਾਇਨ ਪਰਮਜੀਤ ਸਿੰਘ ਦੁਆਬਾ ਜੀ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਅੱਜ ਦਾ ਇਹ ਫੰਕਸ਼ਨ ਨੂੰ ਕਾਮਯਾਬ ਕਰਨ ਵਿੱਚ ਸਾਡੇ ਗਵਰਨਰ ਸਾਹਿਬ ਦਾ ਸਾਥ ਦਿੱਤਾ, ਮੈਂ ਬਹੁਤ ਬਹੁਤ ਰਿਣੀ ਹਾਂ, ਧੰਨਵਾਦੀ ਹਾਂ। ਆਸ ਕਰਦਾ ਇਸੇ ਤਰੀਕੇ ਨਾਲ ਕਲੱਬਾਂ ਸਾਨੂੰ ਪਿਆਰ ਦਿੰਦੀਆਂ ਰਹਿਣਗੀਆਂ। ਜੈ ਹਿੰਦ, ਜੈ ਲਾਇਨਿਜ਼ਮ।
बेगोवाल आए हैं तो देखिए, एक बार मैं एक साल पहले आया था बेगोवाल में, जब रछपाल जी का टेन्योर शुरू हुआ था, तो इन्होंने कहा था सेवा कार्य कुछ हम लोग सामान बांट रहे हैं। तो उसमें मैंने देखा कि मतलब वो सेवा का इन्होंने जो बताया था, एक छोटा सा प्रोग्राम कर रहे हैं और वो एक तरीके का मेला था। करीब 1 करोड़ से ऊपर का इन्होंने दान लगा रखा था, दान कर रहे थे और करीब मेरे ख्याल से 1000 से ऊपर लोग थे। तो इतना बड़ा सेवा कार्य मैंने नहीं देखा। और सेवा का जो इनकी सोच है वो मतलब मैं कहूँ वो सोच बहुत ज़बरदस्त है कि जो भाई कहीं आप लोग देखते हैं कि छोटा सा कार्यक्रम करते हैं, चार कंबल बांट देते हैं और फोटो खिंचवा देते हैं और कितनी जगह वो लोग डाल देते हैं। इन्होंने तो 25 घर बनाए हैं, कितने लोगों को मतलब कहीं रोशनी दी है, कहीं कुछ दिया है, कहीं किसी का कैटरेक्ट का ऑपरेशन करवाया है, कहीं मेडिकल कैंप लगवाए हैं, दुनिया भर के इन्होंने प्रोग्राम करे। ऐसा गवर्नर मैंने आज तक नहीं देखा। और सच बताऊं, गवर्नर जो इन्होंने काम करा है उसका जो इनको मेडल मिला है, तो ये मल्टीपल में वो वाइस चेयरमैन के पद पे आज ये नियुक्त हो गए। 1 तारीख से ये वाइस चेयरमैन के पद में है, तो इनको भी बहुत बहुत मैं बधाई देता हूँ, बड़ी शुभकामनाएं देता हूँ। बाकी आप बेगोवाल में देख रहे हैं कि कितना हुजूम है, कितना जोश और उत्साह देखने को मिला है। 600 अवार्ड, मैं हैरान हूँ, मैंने आज तक 600 अवार्ड बढ़ते हुए नहीं देखे हैं, क्योंकि इनके साथियों ने, इनकी टीम ने काम करा है एक साथ मिलके, तो ही इतने अवार्ड बंटने संभव हुए।
दूसरा मैं आपको बताऊं, एकमात्र एक ऐसी संस्था है ये, आपने देखा कितने बड़े बड़े अवार्ड बंटे, कितना बड़ा फंक्शन हो रहा है। ये एक ऐसी संस्था है जो कहीं से किसी से पैसा नहीं मिलता, कोई सरकारी या कहीं से हमें पेमेंट नहीं मिलती। ये हम लोगों का ही पैसा है और हम लोगों के ही काम आता है।